ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਅੱਜ ਦੀ ਵੀਡੀਓ ਵੀਰੇ ਫੇਰ ਆਪਣੇ ਘਰ ਦੀ, ਤੇ ਕੱਲ ਵਾਲੀ ਝੋਟੀ ਹੋ ਗਈ ਸੀ ਉਹਦੀ ਸੇਲ ਨਾਲ ਦੀ ਨਾਲ, ਪਹਿਲੇ ਫੋਨ ਤੇ ਹੀ ਉੱਠ ਗਈ ਉਹ ਤਾਂ ਵੀਰੇ। ਅੱਜ ਆਪਾਂ ਚੌਥਾ ਸੂਆ, ਤੀਜਾ ਨਹੀਂ ਕਹਿੰਦੇ, ਚੌਥਾ ਸੂਆ, ਦੁੱਧ ਰੈਡੀ 10 ਕਿਲੋ ਮੈਂ ਲੈ ਕੇ ਆਇਆ, ਮਗਰ ਮੇਲ ਕਾਫ ਕੱਟਾ, ਤੇ ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ। ਬੱਚੇ ਨਾਲ ਤੁਹਾਡੀ ਕਰਾਉਣੀ ਆ ਗੱਲਬਾਤ। ਹਾਂ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡੈਡੀ।
ਪੁੱਤ, ਨਾਮ ਐਡਰੈਸ ਬੋਲੀ ਕਰਾ।
ਨਾਮ ਗੁਰਵੀਰ ਕੌਰ ਆ, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਰਾਮਪੁਰਾ ਫੂਲ ਪੈ ਜਾਂਦੀ ਆ।
ਹਾਂਜੀ।
ਨੇੜੇ ਤੇੜੇ ਦੇ ਪਿੰਡ ਭਾਈ ਰੂਪਾ, ਜੰਗੀਆਣਾ ਤੇ ਸਲਾਬਤਪੁਰਾ।
ਠੀਕ ਆ ਪੁੱਤ।
ਤੇ ਵੀ ਜੇ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਸਾਡੀ ਵੀਡੀਓ ਲਾਈਕ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਠੀਕ ਹੈ, ਕੀ ਡਿਟੇਲ ਆ ਪੁੱਤ?
ਇਹ ਮੱਝ ਵੀ ਚੌਥਾ ਸੂਆ ਸੂਈ ਆ।
ਹਾਂਜੀ।
ਇਹਦੇ ਮਗਰ ਵੀ ਕੱਟਾ।
ਨੰਬਰ ਬੋਲਤਾ ਸੀਗਾ?
ਨੰਬਰ 9871823917।
ਠੀਕ ਹੈ, ਮਗਰ ਇਹਦੇ ਮੇਲ ਕਾਫ ਕੱਟਾ ਆ ਗਿਆ।
ਹਾਂਜੀ।
ਸੂਆ ਕਿੰਨਵਾਂ ਆ ਗਿਆ ਰੀਜਨਲ?
ਇਹ ਵੀ ਚੌਥਾ ਸੂਆ ਰੀਜਨਲ।
ਠੀਕ ਆ, ਆਪਾਂ ਵੀਰੇ ਤੀਜਾ ਨਹੀਂ ਆਂਹਦੇ ਤੁਹਾਨੂੰ, ਸਹੀ ਚੌਥਾ, ਤੇ ਸੀਲ ਸੂਲ ਪੂਰੀ ਆ। 10 ਦੁੱਧ ਕਿੰਨਾ?
ਇਹਦੇ ਥੱਲੇ ਵੀ 10 ਲੀਟਰ ਦੁੱਧ ਜਮਾ ਰੈਡੀ ਆ।
ਠੀਕ ਆ ਪੁੱਤ।
8 ਦਿਨ ਹੋ ਗਏ ਇਹਨੂੰ ਸੂਈ ਨੂੰ।
ਚੱਲ 10 ਲਾ ਲਓ ਭਾਵੇਂ ਦੀ, ਕੋਈ ਚੱਕਰ ਨਹੀਂ ਆ। ਦੇਖੋ ਸਿੰਗ ਸੁੰਗ ਦੇਖ ਲਓ ਥੱਲੇ, ਤੁਹਾਨੂੰ ਕਰਾਉਣੇ ਚੈੱਕ। ਕੱਢ ਲਾ ਬਾਹਰ ਨੂੰ ਪਤਾ ਸੀਲ ਸੂਲ। ਆਹ ਦੇਖ ਲਓ ਵੀਰੇ, ਇੱਕ ਨੰਬਰ ਆ। ਲੇਵਾ ਲੂਵਾ ਮੈਂ ਤੁਹਾਨੂੰ ਕਰਾਉਣਾ ਨੇੜੇ ਤੋਂ ਚੈੱਕ। ਇੱਕ ਨੰਬਰ ਆ, ਦੇਖੋ ਪੂਰੀ ਵਧੀਆ, ਕਰ ਲਿਓ ਚੈੱਕ। ਪੂਰੀ ਇੱਕ ਨੰਬਰ, ਲੇਵੇ ਲੂਵੇ ਦੀ ਪੂਰੀ ਸਾਫ਼ ਆ। ਦੇਖੋ ਜੀ, ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾਵਾਂਗੇ। ਪੂਰੀ ਇੱਕ ਨੰਬਰ ਝੋਟੀ ਹੈਗੀ। ਛੱਡ ਪੁੱਤ ਬੱਚਿਆਂ ਨੂੰ ਪਰਾਂ ਨੂੰ ਕਰਕੇ ਕਰਾ। ਇੱਧਰ ਨੂੰ ਹੱਕ ਲਾ ਮਾੜੀ ਜੀ। ਆ ਦੇਖੋ ਵੀਰੇ, ਬੱਚਾ ਆਪਾਂ ਛੱਡਤਾ, ਫੜਾ ਦੇ ਥਣ ਕਰ। ਮੂਹਰੋਂ ਨਾ ਪੁੱਤ ਉਹ ਕਰਨ। ਆ ਦੇਖੋ ਵੀਰੋ, ਬੱਚਾ ਚਾਹੁੰਦਾ, ਤੁਸੀਂ ਦੇਖ ਸਕਦੇ ਹੋ, ਇੱਕ ਨੰਬਰ ਪੂਰੀ। ਆ ਦੇਖ ਲਓ ਜੀ, ਝੋਟੀ ਪਾਸ ਮੇਰੀ। ਆਪਾਂ ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾਵਾਂਗੇ। ਲਿਆ ਫੜ ਆ, ਕਰਾ ਦੇ ਥਣ ਤੁਹਾਨੂੰ ਪੁੱਤ ਦੇਖੀਏ। ਇੱਕ ਨੰਬਰ ਮੱਝ ਹੈ ਜੀ, ਚਵਾਈ ਚੁਵਾਈ ਦੀ ਇੱਕ ਨੰਬਰ। ਹੋਰ ਵੀਰੇ, Dhillon dairy Farm ਦੇਖਣ ਆਇਆਂ ਦਾ ਬਠਿੰਡਾ, ਸਾਰਿਆਂ ਦਾ ਧੰਨਵਾਦ। ਤੇ ਜਿਹੜੀ ਆਪਾਂ ਕੱਲ ਝੋਟੀ ਪਾਈ ਸੀ, ਉਹ ਹੋ ਗਈ ਨਾਲ ਦੀ ਨਾਲ ਸੇਲ, ਉੱਠ ਗਈ ਦੂਰ। ਤੇ ਅੱਜ ਇਹ ਥੱਲੇ 10 ਲੀਟਰ ਦੁੱਧ ਰੈਡੀ ਹੈਗਾ ਤੇ 8-9 ਦਿਨਾਂ ਦੀ ਸੂਈ ਵੀ ਆ, ਚੌਥਾ ਸੂਆ ਆ ਗਿਆ, ਪੂਰੀ ਚੰਗੀ ਲੇਵਲ ਹੋਈ ਦੀ। ਮਗਰ ਤੋਂ ਲੇਵਾ ਦਿਖਾ ਦੇ ਪੁੱਤ, ਉੱਠ ਕੇ ਕਰਾ ਮਾਰ ਕੇ ਮਾਰ ਤੁਹਾਨੂੰ ਦਿਖਾ ਦੇ। ਇੱਕ ਮਿੰਟ, ਆਉਂਦਾ ਪੁੱਤ ਪੂਰਾ ਵਧੀਆ? ਆ ਲਓ ਜੀ, ਚਲੋ ਕਰੀ ਚੱਲੋ ਕਵਰ, ਮੈਂ ਚਵਾਈ ਸ਼ੁਰੂ ਕਰ ਦਾਂਗਾ।
ਸੀਲ ਸੂਲ ਪੂਰੀ ਆ, ਭਾਵੇਂ ਬੱਚੇ ਖੋਲੀ ਫਿਰਨ। ਕਰੀ ਚੱਲੋ ਜੀ ਇੱਕ ਵਾਰ। ਮੁੱਲ ਬਾਕੀ ਗੱਲ ਵੀਰੇ ਮੁੱਲ ਦੀ ਰਹੀ, ਮੁੱਲ ਹੋਊ ਜਮਾ ਜਾਇਜ਼ ਹੋਊ, ਫੋਨ ਤੇ ਕਰ ਲਿਆ ਕਰੋ ਫੋਨ, ਕੋਈ ਗੱਲ ਨਹੀਂ, ਆਪਾਂ ਫੋਨ ਤੇ ਦੱਸ ਹੀ ਦੇਣਾ ਹੁੰਦਾ ਮੁੱਲ। ਤੇ ਧੰਨਵਾਦ ਤੁਹਾਡਾ, ਬਹੁਤ ਪਿਆਰ ਬਖਸ਼ਦੇ ਹੋ। 10-5 ਮਿੰਟਾਂ 'ਚ ਆਪਣਾ ਪਸ਼ੂ ਸੇਲ ਹੁੰਦਾ ਵੀਰੇ, ਇੰਨਾ ਤੁਸੀਂ ਪਿਆਰ ਦਿੰਦੇ ਹੋ। ਆਪਾਂ ਲੈ ਕੇ ਆਉਂਦੇ ਰਵਾਂਗੇ ਤੁਹਾਡੀ ਖਾਤਰ ਨਿੱਤ ਚੰਗੇ ਤੋਂ ਚੰਗੀਆਂ ਝੋਟੀਆਂ ਮਈਆਂ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਵਾਲਾ ਬਟਨ ਦਬਾ ਦਿਓ। ਉਹਦੇ ਨਾਲ ਕੀ ਹੋਊਗਾ, ਸਭ ਤੋਂ ਪਹਿਲਾਂ ਤੁਹਾਨੂੰ ਨੋਟੀਫਿਕੇਸ਼ਨ ਮਿਲ ਜੂ, ਸਭ ਤੋਂ ਪਹਿਲਾਂ ਬੈਲ ਵਾਲਾ ਬਟਨ ਜਦੋਂ ਦਬਾਤਾ ਵੀਡੀਓ ਤੁਹਾਡੇ ਕੋਲ ਪਹੁੰਚੂਗੀ। ਆ ਮੂਹਰਲੇ ਥਣਾਂ ਦੁੱਧ ਦਿਖਾ ਦੇ ਪੁੱਤ। ਹੁਣ ਆਪਾਂ ਚਵਾਈ ਕਰ ਰਹੇ ਹਾਂ ਮਗਰਲੇ ਥਣਾਂ ਦੀ ਵੀਰੇ, ਦੇਖੀ ਚੱਲਿਓ। ਚਵਾਈ ਚਬੂਈ ਦਾ ਕੋਈ ਘਾਟ ਹੀ ਨਹੀਂ ਇਹਦੇ। ਵੀਡੀਓ ਬਣਾਉਣੀ ਆ ਵੀਰੇ ਕਿਸੇ ਨੇ, ਕਰ ਲਿਆ ਕਰੋ ਫੋਨ, ਬਣਾ ਦਿਆ ਕਰਾਂਗੇ। ਜੇ ਕਿਸੇ ਨੇ WhatsApp ਕਰਨੀ ਹੈਗੀ, ਉਹਦਾ ਉਹੋ ਜਿਹਾ ਖਰਚਾ ਹੋਊਗਾ, WhatsApp ਕਰ ਦਿਓ। 2-2.5 ਮਿੰਟਾਂ ਦੀ ਵੀਡੀਓ ਟੇਢਾ ਮੋਬਾਈਲ ਕਰਕੇ ਬਣਾਓ, WhatsApp ਕਰ ਦਿਓ। ਚਵਾਈ ਚਬੂਈ ਦਾ ਵੀਰੇ ਨਲਕਾ ਹੀ ਆ ਥੱਲਿਓ, ਮੈਂ ਬੱਚਾ ਜੋ ਕਿ ਉੱਠ ਖੜੇ ਪਾਉਂਦੀ, ਇਹੋ ਜਿਹੀ ਭੈਂਸ ਆ ਗਈ। ਤੇ ਦੁੱਧ ਵੀਰੇ ਤੁਹਾਨੂੰ 10 ਲੀਟਰ ਗਿਆ, ਭਾਵੇਂ ਤੁਸੀਂ 9 ਮੰਨ ਲਿਓ, ਆਪਾਂ ਘੱਟ ਹੀ ਦੱਸਿਆ ਕਰਨਾ ਦੁੱਧ। ਦੁੱਧ ਆਪਾਂ ਦੁੱਧ ਤੁਹਾਡੇ ਸਾਹਮਣੇ ਚੋਦਾ, ਜਦੋਂ ਦੱਸਣ ਵਾਲੀ ਗੱਲ ਕੋਈ ਰਹੀ ਨਹੀਂ ਜਾਂਦੀ ਉਹ 'ਚ। ਠੀਕ ਆ ਨਾ ਵੀਰੇ? ਦੇਖੀ ਚਲੋ, ਕਰ ਲਓ ਚੈੱਕ। ਨੰਬਰ ਆਪਾਂ ਫੇਰ ਬੋਲ ਦਿੰਦੇ ਹਾਂ, ਨੰਬਰ 9871823917, ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਨੇੜੇ ਰਹਿ ਜਾਂਦਾ ਸੁਲਤਾਨਪੁਰ ਆਪਣੇ। ਇੱਕ ਨੰਬਰ ਝੋਟੀ ਆ। ਦੁੱਧ ਆਪਾਂ ਬੱਚੇ ਨੂੰ ਜ਼ਰੂਰ ਛੱਡਾਂਗੇ ਵੀਰੇ, ਐਡਾ ਨਹੀਂ ਆਪਾਂ ਨੂੰ ਲਾਲਚ, ਬੱਚਾ ਛੋਟਾ 10 ਦਿਨਾਂ ਦਾ ਹੋਊ ਵੱਧ ਤੋਂ ਵੱਧ, ਪੈਰ ਨਹੀਂ ਹਿਲਾਇਆ ਜਮਾ। ਤੇ ਇੱਕ ਨੰਬਰ ਚਵਾਈ ਆ, ਮਿਣ ਕੇ ਲੈ ਜਾਓ ਵੀਰੇ ਭਾਵੇਂ 10 ਕਿਲੋ ਦੁੱਧ ਯਾਰ, ਦੋਨੇ ਟਾਈਮ ਐ। ਆ ਕੁਛ ਆਪਾਂ ਬੱਚੇ ਨੂੰ ਛੱਡ ਦਿੰਦੇ ਵੀਰੇ। ਆ ਦਿਖਾ ਦੀ ਪੁੱਤ ਥਣਾਂ ਧਾਰਾਂ ਲਾਈ ਰੱਖੀ, ਮੈਂ ਬੱਚਾ ਛੱਡ ਅਗਲਾ ਕਹਿੰਦਾ ਕਿ ਨਹੀਂ ਕਹਿੰਦਾ ਬੱਚੇ ਨੂੰ ਤਾਂ ਛੱਡਿਆ। ਆ ਦੇਖ ਲਓ ਵੀਰੇ, ਬੱਚਾ ਦੁਬਾਰਾ ਛੱਡਤਾ ਚਾਹੁੰਦਾ, ਦੇਖ ਲਓ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।